ਜਦੇ ਹਟ ਜਾਂਦਾ। ਨਹੀਂ, ਦੂਏ ਦਿਨ ਆਣਾ। ਚੱਲ ਕੈਮਰਾ ਕੱਟ ਲਓ ਜਦੋਂ ਖੜੂੰਗਾ। ਇੱਧਰ ਹੋ ਕੇ ਬੁਲਾ, ਸਤਿ ਸ਼੍ਰੀ ਅਕਾਲ।
ਹਾਂਜੀ ਬਾਈ, ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਸਾਡੇ ਨਵੇਂ ਬਲੌਗ ਵਿੱਚ। ਤੇ ਅੱਜ ਅਸੀਂ ਲੱਗੇ ਹੋਏ ਤੇ ਖਰਖਰਾ ਫੇਰਨ। ਅੱਜ ਟਿੰਨਾਂ ਪਰ ਲੱਗਣਾ ਕੰਮ ਸਾਰਾ ਕੁਝ, ਟਿੰਨਾਂ ਦੀ ਤਿਆਰੀ ਹੋਣੀ ਅੱਜ। ਖਰਖਰਾ ਖੁਰਖਰਾ ਨਾ ਮੈਂ ਚੰਗੀ ਤਰ੍ਹਾਂ ਫੇਰ ਦੇਣਾ। ਫੋਰਸ ਗੱਡੀ ਮਾ ਵੀ ਡਰਾਈਵਰ ਪਾ ਗਈ, ਫੋਰਚੂਨਰ ਪਾ ਗਈ।
ਆ ਉਧਰ ਵੀ ਲਾ ਕੇ
ਅਗਰ ਐ ਫੋਰਸ ਗੱਡੀ ਤੇ ਚਮਕਾ ਅੱਜ। ਇਹ ਥੋੜਾ ਜਿਹਾ ਉਰੇ ਆ ਕੇ ਜ਼ਿਆਦਾ ਚਾਵਲ ਜਾਂਦਾ, ਪਰ ਰੰਗਾ ਰੂੰਗਾ ਮਾਰ ਲਾਈ ਕਰਾਈ। ਖੜਨ ਦਾ ਤਰੀਕਾ ਦੇਖ ਲਓ ਇਹਦਾ, ਹਨਾ ਫੋਰਸ। ਤੇ ਬਾਕੀ ਇਹਨਾਂ ਨੂੰ ਹਰਿਆਲੀ ਟੁੱਕਾ ਲੱਗਿਆ ਉਧਰ, ਉਹ ਵੀ ਪਾਣੀ ਇਹਨਾਂ ਨੂੰ।
ਥੱਲੇ ਨਾ ਇੰਨਾ ਖੜਾ ਹੈਗਾ।
ਨਾ ਉਧਰ ਆ ਦੇਖ, ਇੱਧਰ ਇੱਧਰ ਹੀ
ਕੰਮ ਸਫਾਈ ਵਾਲਾ ਕਰਿਆ ਕੰਮ ਤੇ। ਆ ਥੱਲੇ ਦੇਖ ਕਿੱਥੇ ਵੀ ਲੱਗਿਆ ਹੋਇਆ। ਥੱਲੇ ਰੱਖ ਲੈ ਸਾਰਾ, ਇਹਦੇ ਉੱਪਰ ਰੱਖ ਲੈ। ਚੱਲ
ਬੰਦਾ ਖਿੱਚ ਲੈਂਦਾ ਯਾਰ, ਸ਼ਾਇਦ ਸ਼ਾਇਦ ਨਾ ਕੋਈ
ਫਾਈਬਰ ਪਾ ਦੇ ਥੋੜੀ
ਚੱਲ ਇੱਧਰ। ਇਹ ਨਾ ਥੋੜੀ ਹਰੇ ਹਰਿਆਲੀ ਪਾਣੀ
ਥੋੜੀ ਹੋਰ ਪਾ ਦੇ।
ਹਾਂ, ਐਨ ਰੱਜ ਕੇ ਹੈ।
ਇਹ ਕਿੱਥੋਂ ਦੇ
ਇਹਨੇ ਇੱਕ ਇੱਕ ਗੱਲ ਕਰਨੀ ਇਹਨੇ, ਐ ਖਾਂਦੀ ਖਾਂਦੀ ਨੇ ਤੁਰੀ ਜਾਣਾ।
ਹਾਂ, ਇੱਕ ਮੂੰਹ ਜਿਹਾ ਭਰਨਾ। ਆਹ ਘਰ ਇਹ ਪਾ ਕੇ ਲੈ ਜਾ ਆਪਣੇ ਕਬੂਤਰ ਦੇ ਕਿੱਡੇ ਕਿੱਡੇ ਹੋਏ ਤੇ।
ਇੱਧਰ ਪਾ ਕੇ ਲੈ।
ਹਾਂਜੀ, ਤੰਗ ਕਰਦਾ ਮੈਂ ਰੱਸੀ ਲਿਆਉਣਾ, ਇਹਨੂੰ ਬੰਨ੍ਹੂੰਗਾ ਪਹਿਲਾਂ।
ਅੱਜ ਵੀ ਆਪਾਂ ਲੱਗੇ ਜੀ ਕੱਖ ਲੈ ਕੇ ਆਣੀ। ਉੱਥੇ ਰੇੜਾ ਸਾਡੇ ਕੋਲ ਲੋਟ ਨਹੀਂ ਆਉਂਦਾ ਗਾ। ਫਿਰ ਮੈਂ ਕਿਹਾ ਉਹ ਕਰ ਲਈਏ। ਮੈਂ ਕਿਹਾ ਚੱਲ ਸਕੰਜੇ ਪਈ ਲੈ ਆਉਂਦੇ ਕੱਖ ਫਿਰ ਘੋੜੇ। ਮੈਂ ਕਿਹਾ ਚੱਲ ਸਕੰਜੇ ਪਈ ਲੈ ਆਉਂਦੇ ਆ। ਸ਼ਾਇਦ ਮੇਰਾ ਗਿਆ ਹੋਇਆ, ਘੋੜਾ ਲੈ ਗਿਆ। ਫਿਰ ਆਪਾਂ ਨੂੰ ਸਕੰਜਾ ਲੈ ਕੇ ਜਾਣਾ ਪੈਣਾ ਤਾ। ਜਿਹੜਾ ਦੂਆ ਖੋਲਦਾ ਤਾ, ਉਹ ਦੇ ਤਾ ਪੁਰਾਣਾ। ਤੇ ਨਵਾਂ ਸਾਡੇ ਕੋਲ ਖੜਿਆ ਨਹੀਂ, ਸਾਈਕਲ ਖੜਦਾ ਉਹ। ਫਿਰ ਅਸੀਂ ਉਹਦਾ ਉਹ ਵੀ ਨਹੀਂ ਕਰਦੇ ਹੈਗੇ। ਮੈਂ ਕਿਹਾ ਚੱਲ ਛੱਡ ਫਿਰ, ਬਾਕੀ ਤੇ ਗੇਰ ਵੀ ਪਈ ਤੇ। ਕੋਈ ਨਹੀਂ ਦਿਖਾਉਂਦੇ।
ਕਿਆ ਹੋਇਆ? ਕੋਲ ਰੱਖ ਲਈ, ਉੱਥੇ ਨੂੰ ਕਰ ਲੈ ਟਰੈਕਟਰ। ਆ ਜੀ, ਆ ਜੀ ਆਰਾਮ ਨਾਲ। ਉਹ ਪਿੱਛੇ ਕੁਛ ਆ ਜਾਂਦਾ ਹੁੰਦਾ, ਫਿਰ ਔਖਾ ਹੋਣਾ ਭੱਜੂ। ਜਾਂ ਫਿਰ ਰੱਖਿਆ। ਮਾੜਾ ਪਿੱਛੇ ਤੇ ਬੋਲੀ ਤੂੰ।
ਹਾਂਜੀ, ਵੱਢ ਲਏ ਆਪਾਂ ਨੇ ਹੁਣ ਕੱਖ। ਤੇ ਆਪਾਂ ਹੁਣ ਚੱਲੇ ਸਾਰਾ
ਹੀਰੇ ਨੂੰ ਘਰਾਂ ਲੈ ਕੇ।
ਟਰੈਕਟਰ ਮੈਂ ਉੱਧਰ ਖੜਾਇਆ ਹੋਇਆ।
ਪਰਾਂ ਹੋ ਜਾ ਭਾਈ, ਪਿੱਛੇ ਆ। ਹੈਂ? ਚੱਲ। ਟਰੈਕਟਰ ਲੈ ਆ ਪੰਚ ਨੇ, ਟਰੈਕਟਰ
ਲਿਆਉਂਗਾ?
ਉਹੀ ਡਰਾਈਵਰ।
ਮੈਂ ਵੀ ਸਿੱਖ ਲਿਆ।
ਚੱਲ। ਰਹਿਣ ਦੇ, ਰਹਿਣ ਦੇ, ਰਹਿਣ ਦੇ। ਤੈਂ ਮੇਰੀ ਲੱਤ ਤੜਵਾ ਦੇਣੀ ਹੈ ਨਾ, ਸਿੱਧਾ ਨਾ ਵੱਜਣਾ। ਤਾਂ ਹੀ ਤਾਂ ਮੈਂ ਰੋਕਿਆ। ਚੱਲ ਤੇ। ਚੱਲ ਪਾ। ਚੱਲ ਬੰਦ, ਟਰੈਕਟਰ ਮੂਹਰੇ ਕਰ ਲੈ। ਚੱਲ ਭੱਜ ਕੇ। ਚੱਲ। ਸਿੱਧੀ ਆ ਜਾ ਤੂੰ। ਇੱਧਰ ਤੇ ਮਗਰ ਤੇ ਜਾ।
ਚਾਬੀ ਉੱਥੇ ਹੀ ਰੱਖ ਦੀ।
ਲਓ ਜੀ ਬਾਈ ਜੀ, ਰੀਲਾਂ ਰੂਲਾਂ ਬਣਾ ਰਹੇ ਆ, ਕੱਖ ਵੱਢਣ ਆਏ ਵੇ ਤੇ। ਥੋੜਾ ਦੱਸੇ ਕਰ, ਤੂੰ ਵੀ ਬੋਲ ਲਾ। ਕਹਾਂ ਅੰਡਾ ਸਮਝਾ ਮੈਂ, ਹੈਂ? ਬੋਲਦਾ ਨਹੀਂ। ਵਲੌਗ 'ਚ ਵੀ ਤੇਰੀ ਗਲਤੀ ਹੈ, ਤੂੰ ਤਾਂ ਉਹ ਬੋਲਦਾ ਹੁੰਦਾ, ਤੂੰ ਬੰਦਾ ਮਾਰੇਗਾ, ਉਹ ਬੰਦਾ ਕਿਆ ਬੋਲੀ ਜਾਵੇ।
ਅੱਜ ਫਿਲਟਰ ਜਿਹਾ ਖਰਾਬ ਅੱਜ।
ਚੱਲ। ਹਾਂ, ਠੀਕ ਹੈ ਯਾਰ, ਆਰਾਮ ਨਾਲ ਚੱਲੀ।
ਕੰਜੇ ਉੱਪਰ ਬਹਿ ਜਾ। ਬਹਿ ਕੰਜੇ।
ਲੱਛਣ ਖੰਡਾਉਂਦਾ ਹੀ ਆਉਂਦਾ, ਲੱਛਣ।
ਜੇ ਮੈਂ ਰੀਲਾਂ ਬਣਾ ਲਈ।
ਲਓ ਜੀ ਬਾਈ, ਆਪਾਂ ਵੀ ਟਰੈਕਟਰ ਪਾ।
ਚੱਲ।
ਤੁਸੀਂ ਕਰ ਦਿਓ। ਬੰਦ ਕਰ ਲੈ, ਤੈਨੂੰ ਕਹੀ ਜਾਂਦਾ। ਬਾਏ।
ਲੋ ਭਾਈ, ਹੀਰਾ ਲੱਗਿਆ ਲਾਣ ਲੇਟਾ।
ਗਰਮੀ ਗਰਮੀ ਹੋਇਆ ਬਈ, ਹੁਣ ਲਾਉਂਗੇ। ਇਹ ਲਾ ਲਿਆ ਲੇਟਾ, ਇਹ ਲਾਇਆ ਹੀਰੇ ਨੇ, ਇਹ ਚਲੋ ਜੀ। ਸਰੀਰ ਇਹਨਾਂ ਦਾ ਤਾਂ ਖੁੱਲਦਾ ਭਾਈ, ਜੇ ਲੇਟਾ ਲਾਵੇ, ਹਨਾ? ਨਹੀਂ ਤਾਂ ਜੇ ਲੇਟਾ ਨਾ ਲਾਵੇ, ਸਵਾਦ ਹੈ ਕਿਆ? ਉਹ ਦੇਖ ਲੈ, ਹੁਣ ਆ ਕੇ ਲੇਟਾ ਲਾਉਂਦਾ ਇਹ। ਹੁਣ ਦੂਏ ਪਾਸੇ ਨੂੰ ਵੀ ਲਾਣਾ, ਸਵਾਦ ਕਿਆ ਇਹਦਾ? ਉਹ ਹੈਗਾ ਜੱਗਾ ਵੀਰ।
ਮੈਨੂੰ ਵੀ ਲਾ ਲਓ ਲੇਟਾ।
ਇਹਨਾਂ ਨੂੰ ਮੋਟਰ ਦਾ ਪਾਣੀ ਵਧੀਆ ਲੱਗਦਾ ਹੈ। ਦੂਏ ਪਾਸੇ ਨੂੰ ਲਾਉਂਗਾ। ਨਾ, ਬੀਜਿਆ ਹੋਇਆ, ਬੀਜਿਆ ਹੋਇਆ ਇਹ। ਅੱਜ ਆ ਬੰਦਾ ਹਾਰੀ ਕੱਢਤਾ ਭਾਈ, ਹੈ ਜੱਗੇ ਵੀਰੇ?
ਇੰਨਾ ਫੁਰਤੀਲਾ ਮੁੰਡਾ, ਛਾਲ ਮਾਰ ਕੇ ਬਹਿ ਗਿਆ ਹੀਰੇ ਪਰ। ਇਹ? ਹਾਂ, ਮੈਂ ਤਾਂ ਪੰਚ ਦਾ ਦੇਖ ਲੈ ਨਿਰਦੀ ਸਾ। ਉਹ ਇੰਨਾ ਸਿਰਾ ਚੀਜ਼ ਛੱਡਦਾ ਐ, ਫੜਦਾ ਪੂਰਾ ਘੋੜੇ ਨੂੰ। ਹੋਰ ਮੈਂ ਤਾਂ ਹੈਰਾਨ ਹੋ ਗਿਆ।
ਆਵੇ ਮਨ ਚ ਜਿਹਨੇ ਡਰ ਕੱਢਤਾ, ਫੇਰ ਜਿਹੜੇ ਮਰਜ਼ੀ ਘੋੜੇ 'ਤੇ ਬੈਠ
ਤੇ ਡਰਦਾ ਹੀ ਬਹੁਤ ਆ।
ਚਲੋ ਚੱਲੀਏ ਘਰ ਨੂੰ।
ਮੁੰਡਾ ਫੜਾ ਚੱਲ।
ਹਾਂ ਪੰਚ।
ਹਾਂਜੀ।